ਹੈਲੋ, ਕਿੱਥੇ ਜੋ?
ਤੁਸੀਂ ਕੌਣ?
ਮੈਂ ਓਈ
ਹੈਂ?
ਗਗਨ ਬੋਲਣ ਡਈ ਆ।
ਹਾਂ ਦੱਸ।
ਛੇਤੀ ਆ, ਮੈਂ ਆ ਖਲੋਤੀ ਕੀ ਕੁਲਚਿਆਂ ਵਾਲੀ ਦੁਕਾਨ ਤੇ ਆ, ਜਿੱਥੇ ਉਹ ਵੱਡੇ ਜਿਹੇ ਸ਼ੋਰੂਮ ਆ।
ਮੇਰੀ ਬਹੂ ਗੱਲ ਸੁਣ, ਮੇਰੀ ਗੱਲ ਸੁਣ, ਆਪਣੇ ਘਰੇ ਜਾ ਚੁੱਪ ਕਰਕੇ, ਮੈਨੂੰ ਤੂੰ ਦੱਸ ਕੇ ਆਈ ਆ ਤੇ ਬਾਕੀ ਤੇਰੀ ਘਰੋਂ ਫੋਨ ਆਉਣ ਡੇ, ਆਂਦੇ ਵੀ ਅਸੀਂ ਥਾਣੇ ਦਰਖਾਸਤ ਦੇਣ ਲੱਗੇ ਤੇ ਜਾ ਆਪਣੇ ਘਰ ਜਾ, ਜਾ ਕੇ ਕੰਮ ਕਰ।
ਮੈਨੂੰ ਨੀ ਪਤਾ, ਇੱਕ ਵਾਰੀ ਇੱਥੇ ਪਹਿਲਾਂ ਤਰਨ ਤਾਰਨ ਰੋਡ ਤੇ।
ਵੇਖ ਬਹੂ ਮੇਰੀ ਗੱਲ ਸੁਣ, ਮੈਨੂੰ ਐਵੇਂ ਨਾ, ਮੇਰੀ ਗੱਲ ਸੁਣ ਬਹੂ, ਐਵੇਂ ਮੈਨੂੰ ਤੇਰੇ ਘਰਦਿਆਂ ਫੋਨ ਡਿਆ ਕਰਨ ਮੇਰੇ ਨਾਲ। ਵੈਸੇ ਮੇਰੇ ਵੇਖ ਮੇਰੀ ਗੱਲ ਸੁਣ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ ਪੁੱਤ, ਜਾ ਘਰੇ।
ਮੈਨੂੰ ਨੀ ਪਤਾ, ਜੇ ਜੋ ਮਰਜ਼ੀ ਕਰ ਲੈ, ਮੈਂ ਕਿਹਾ ਤੂੰ ਆ ਜਾ ਇੱਥੇ ਘਰੀ।
ਮੇਰੀ ਗੱਲ ਸੁਣ ਬਹੂ, ਆਪਣੀ ਗੱਲ ਨੂੰ ਹਜੇ ਹੋਏ ਦੋ ਚਾਰ ਦਿਨ ਤੇ ਐਵੇਂ ਇਸ ਤਰ੍ਹਾਂ ਮੈਂ ਨਹੀਂ ਇਹੋ ਜਿਹੇ ਕੰਮ 'ਚ ਜਾਣਾ ਤੇ ਨਾ ਮੈਨੂੰ ਲੋੜ ਹੀ।
ਇੱਕ ਵਾਰੀ ਆ, ਇੱਕ ਵਾਰੀ ਮੇਰੇ ਕੋਲ ਆ ਜਾ, ਮੈਂ ਤੈਨੂੰ ਦੱਸ ਦਿੰਨੀ।
ਮੇਰੀ ਗੱਲ ਸੁਣ, ਮੈਂ ਨਹੀਂ ਆਉਣਾ ਆਉਣਾ।
ਹਾਂ।
ਹੋਰ ਤੈਨੂੰ ਕੀ ਗੱਲਾਂ ਕਰੀਆਂ ਉਹਨੇ? ਕਹਿੰਦੀ ਸਾਡੇ ਨੇ ਕਾਹਦੇ ਵਿੱਚ ਆਉਣੀ ਆ ਤੂੰ, ਇਹ ਗੱਲ ਕਹੀ ਉਹਨੇ?
ਹਾਂ।
ਹੋਰ ਕੀ ਕਿਹਾ?
ਕਹਿੰਦੀ ਸਭ ਕੁਛ ਖਤਮ ਕਰਤਾ, ਮੈਂ ਉਹਨੂੰ ਬਲੈਕ ਲਿਸਟ ਕਰਵਾ ਦੇਣਾ ਤੇ ਐਵੇਂ ਕਹਿੰਦੀ ਕੰਪਲੇਂਟ ਉਹਦੀ ਕੀਤੀ ਹੋਈ ਹੈ ਮੈਂ ਤੇ ਪੁਲਿਸ ਕਦੇ ਵੀ ਚੱਕ ਸਕਦੀ ਆ ਉਹਨੂੰ। ਕਹਿੰਦੀ ਉਹਨੂੰ ਮੈਂ ਉਹਨੇ ਮੇਰੇ ਨਾਲ ਫਰਾਡ ਕੀਤਾ, ਉਹਨੂੰ ਕਹਿੰਦੀ ਮੈਂ ਦੱਸੂਗੀ। ਤੇ ਤੂੰ ਸਿਮਰਨ ਦੇ ਨਾਲ ਉਦੋਂ ਤੂੰ ਰੂਮ 'ਚ ਜਾ ਕੇ ਆਇਆ ਹੈ, ਉਹਨੂੰ ਉਹਨੂੰ ਕੀ ਕਹਿੰਦਾ ਸੀ ਮੇਰੇ ਤਾਏ ਦੀ
ਉਹ ਯਾਰ ਉਹਦੀ ਵੰਡ ਮਾਰ ਸਿਮਰਨ ਦੀ ਭੈਣ ਚੋਦ, ਤੂੰ ਜਿਹੜੀ ਮੇਰੀ ਗੱਲ ਸੁਣਦਾ ਸੀ ਯਾਰ।
ਤੂੰ ਕਹਿੰਦਾ ਮੇਰੇ ਤਾਏ ਦੀ ਕੁੜੀ ਹੈ, ਉਹਨੂੰ ਕਹਿ ਤਾ ਮੇਰੇ ਤਾਏ ਦੀ ਕੁੜੀ ਹੈ। ਮੈਂ ਹਰ ਪਾਸੇ ਤੇਰੇ ਨਾਲ ਖੜੀ ਹਾਂ, ਸ਼ਰਮ ਕਰ ਲੈਂਦਾ।
ਉਹ ਮੇਰੀ
ਮੈਨੂੰ ਕਰੈਕਟਰਲੈਸ ਦੱਸਣ ਤੋਂ ਪਹਿਲਾਂ ਇੱਕ ਵਾਰੀ।
ਮੇਰੀ ਇੱਕ ਮਿੰਟ ਗੱਲ ਸੁਣਦਾ ਹੁਣ।
ਹਾਂ ਹਾਂ।
ਹੈਲੋ, ਤੈਨੂੰ ਕੀ?
ਗੱਲ ਸੁਣ, ਇਹ ਜ਼ਬਰਦਸਤੀ ਕੋਈ ਨਹੀਂ ਹੈ ਬਹੂ, ਮੈਂ ਤਾਂ ਸਿੱਧੀ ਗੱਲ ਦੱਸਾਂ, ਮੈਂ ਥਾਣੇ ਦਰਖਾਸਤ ਦੇ ਦੇਣੀ ਆ, ਤੇਰੇ ਘਰ ਦੇ ਮੇਰੇ ਨਾਲ ਡਏ ਰੌਲਾ ਪਾਉਣ।
ਇੱਕ ਮਿੰਟ ਦੁਕਾਨ ਇੱਥੇ ਆਏ ਆ, ਤੈਨੂੰ ਮੈਂ ਦੱਸ ਦਿੰਨੀ ਆ, ਇੱਥੇ ਆ ਜਾ।
ਮੈਂ ਦੁਕਾਨ ਤੇ ਨਹੀਂ ਬਹੂ ਆਇਆ ਅੱਜ, ਮੈਂ ਗਿਆ ਕਿਤੇ ਕੰਮ ਗਿਆ ਵਾਂ। ਮੇਰੀ ਗੱਲ ਸੁਣ ਲਾ, ਮੈਂ ਜਾਂ ਮੇਰੀ ਗੱਲ ਸੁਣ, ਜੇ ਇਸ ਤਰ੍ਹਾਂ ਕਰਨਾ ਤੇ ਆਪਾਂ ਨਹੀਂ ਏਦਾਂ ਦੇ ਗਾਹਕ ਹੈਗੇ ਬਹੂ। ਮੈਂ ਮੇਰੀ ਤੂੰ ਬੁੰਡ ਪੜਵਾਉਣੀ ਆ? ਮੇਰੇ ਘਰ ਦੇ ਤੇ ਮੇਰੇ ਮੇਰੀ ਜਾਨ ਕੱਢ ਦੇਣੀ ਉਹਨਾਂ ਨੇ।
ਮੈਂ ਜਲੂਸ ਕਢਾਉਣ ਡਈ ਆ, ਕਿੱਡਾ ਜਲੂਸ ਕੱਢਿਆ ਤੂੰ।
ਹੈਂ?
ਪਹਿਲਾਂ ਤਾਂ ਕਹਿੰਦਾ ਉਦਣ।
ਮੈਂ ਮੈਂ ਤੈਨੂੰ ਥੋੜ੍ਹੀ ਕਿਹਾ ਵਾ ਵੀ ਮੇਰੇ ਨਾਲ ਨਿਕਲ ਕੇ ਆ ਜਾ, ਮੈਂ ਤੈਨੂੰ ਇਹ ਥੋੜ੍ਹੀ ਤੇਰੇ ਘਰ ਦੇ ਮੇਰੇ ਫੋਨ ਕਰਕੇ ਉਹ ਥਾਣੇ ਦਰਖਾਸਤ ਦੇਤੀ ਉਹਨਾਂ ਨੇ।
ਜੀ ਤੇਰਾ ਵੇ, ਮੈਨੂੰ ਨੀ ਪਤਾ, ਜੋ ਤੂੰ ਜੋ ਮਰਜ਼ੀ ਕਰ ਲੈ, ਮੈਂ ਤੈਨੂੰ ਕਿਹਾ ਨਾ ਤੂੰ ਇੱਕ ਵਾਰੀ ਤਰਨ ਤਾਰਨ ਰੋਡ ਤੇ ਆ ਜਾ।
ਬਹੂ ਵੇਖ, ਮੈਂ ਤੇ ਤੈਨੂੰ ਦੱਸਾਂ, ਮੈਂ ਗਿਆ ਵਾਂ ਦਿੱਲੀ, ਮੈਂ ਤੇ ਮੈਂ ਨਹੀਂ ਆ ਸਕਦਾ ਤੂੰ
ਜਿੱਥੇ ਮਰਜ਼ੀ ਚੱਲ ਜਾ, ਜਿੱਥੇ ਮਰਜ਼ੀ ਚੱਲ ਜਾ, ਮੈਂ ਦੁਕਾਨ ਤੇ ਆ ਚੱਲ ਗਈ।
ਮੇਰੀ ਦੁਕਾਨ ਦਕੂਨ ਤੇ ਨਹੀਂ ਆਉਣ ਦੀ ਲੋੜ। ਮੈਂ ਮੇਰੀ ਗੱਲ ਸੁਣ, ਮੈਂ ਤੈਨੂੰ ਦੱਸਾਂ, ਆਪਾਂ ਨਹੀਂ, ਮੇਰਾ ਨਹੀਂ ਕੋਈ ਲਿੰਕ ਹੈਗਾ ਤੇਰੇ ਨਾਲ।
ਏਦਾਂ ਨਾ ਕਰਿਆ ਕਰ ਵੀ ਕਿੱਦਾਂ ਤੂੰ ਕਰਨ ਡਿਆ ਏ, ਨਾ ਕਰਿਆ ਕਰ ਵੀ ਕਿੱਦਾਂ ਤੂੰ ਕਰਨ ਡਿਆ ਏ। ਮੈਨੂੰ ਨੀ ਪਤਾ, ਤਰਨ ਤਾਰਨ ਰੋਡ ਤੇ ਆਂਦੇ ਨਹੀਂ ਤੇ ਤੈਨੂੰ ਮੈਂ
ਮੇਰੀ ਗੱਲ ਸੁਣ, ਕੋਈ ਜ਼ਬਰਦਸਤੀ ਨਹੀਂ, ਆਪਣੇ ਘਰੇ ਜਾ, ਮੇਰੇ ਨਾਲ ਨਹੀਂ ਕੋਈ ਤੇਰਾ ਲਿੰਕ ਹੈਗਾ, ਠੀਕ ਹੈ ਨਾ? ਨਾ ਤੂੰ ਮੈਨੂੰ ਜਾਣਦੀ ਐਵੇਂ, ਮੈਂ ਹਜੇ ਤੇਰੇ ਬਾਰੇ ਜਾਣਕਾਰੀ ਨਹੀਂ ਮੈਨੂੰ ਪੂਰੀ ਹੈਗੀ ਤੇ ਮੈਂ ਤੇਰੇ ਬਾਰੇ ਕਿਸ ਤਰ੍ਹਾਂ ਕਰ ਲਾਂ।
ਮੈਂ ਘਰ ਨਹੀਂ ਜਾਣਾ, ਤੂੰ ਇੱਕ ਮਿੰਟ ਇੱਥੇ ਆ ਜਾ, ਇੱਕੋ ਮਿੰਟ ਚੱਲ ਆ ਜਾ, ਇੱਕੋ ਮਿੰਟ ਮੈਂ ਗੱਲ ਸੁਣ ਜਾ।
ਆਹੋ, ਤੂੰ ਮੇਰੀ ਗੱਲ ਸੁਣ, ਤੂੰ ਆਪਣੇ ਠੱਠੇ ਵਾਲੇ ਮੋੜ ਤੇ ਚੱਲ, ਮੈਂ ਉੱਥੇ ਆਉਣਾ।
ਠੱਠੇ ਵਾਲੇ ਮੋੜ ਮੋੜ ਤੇ ਨਹੀਂ ਮੈਂ ਜਾਣਾ।
ਮੈਂ ਨਹੀਂ ਇਸ ਤਰ੍ਹਾਂ ਇਹੋ ਜਿਹੀ ਜਨਾਨੀ ਨਾਲ ਮੇਰਾ ਕੋਈ ਲਿੰਕ ਹੈਗਾ ਜਿਹੜੀ ਤੂੰ ਮੇਰੀ ਮੰਨਣ ਡਈ ਗੱਲ।
ਜਦੋਂ ਮੈਂ ਤੈਨੂੰ ਕਿਹਾ ਨਾ, ਜਦੋਂ ਮੈਂ ਤੈਨੂੰ ਕਿਹਾ ਵੀ ਤੂੰ ਇੱਥੇ ਆ ਜਾ।
ਮੇਰੀ ਸੁਣ ਲੈ ਗੱਲ, ਮੈਂ ਤੈਨੂੰ ਦੱਸ ਦਿੱਤਾ ਸੀ ਵੀ ਮੈਂ ਵੇ ਮੈਂ ਥਾਣੇ ਦਰਖਾਸਤ ਦੇ ਦੇਣੀ, ਮੁੜ ਕੇ ਨਾ ਆਖੀਂ। ਮੈਂ ਤੈਨੂੰ ਕਿਹੜੇ ਵੇਲੇ ਕਿਹਾ ਕਿ ਭੱਜ ਗਿਆ?
ਦੇ ਦੇ, ਮੈਂ ਫਿਰ ਕੁਝ ਤੈਨੂੰ ਮੈਂ ਦੱਸ ਤੈਨੂੰ ਮੈਂ ਦੱਸਤਾ, ਮੈਂ ਕੁਝ ਖਾ ਕੇ ਮਰ ਜਾਣਾ ਤੇ ਤੂੰ ਨਾ ਆਇਆ।
ਮੇਰੇ ਲਈ ਤੇ ਮਰਨਾ ਹੀ, ਮੈਂ ਤੈਨੂੰ ਕੀ, ਮੇਰੇ ਨਾਲ ਕੀਤਾ ਵੀ ਕੀ ਤੂੰ ਦੱਸ।
ਤੇ ਮੈਂ ਤੈਨੂੰ ਕਿਹਾ, ਮੈਂ ਤੈਨੂੰ ਕਹਿ ਤਾ ਇੱਕੋ ਵਾਰੀ, ਜੇ ਤੂੰ ਤਰਨ ਤਾਰਨ ਰੋਡ ਤੇ ਨਹੀਂ ਨਾ ਆਉਣਾ ਅੱਜ, ਜਾਂ ਮੇਰੀ ਮਰੀ ਦਾ ਮੂੰਹ ਵੇਖ।